ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੱਚਿਓ, ਤੁਸੀਂ ਬੁਲਾਓ ਮਗਰ ਬੈਠੇ ਜਿਹੜੇ।
ਮਗਰ ਅਸੀਂ ਦਿਖਾਂਗੇ ਤੇ ਬੁਲਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਚੱਲੇ ਆਂ ਜੀ ਮੰਡਿਆਲੇ, ਰੁਪਿੰਦਰ ਕੇ ਪਿੰਡ, ਤੇ ਉੱਥੇ ਅੱਜ ਮੇਲਾ ਵਾ।
ਹਾਂਜੀ।
ਤੇ ਸਾਰੇ ਜਣੇ ਲੱਦੇ ਆ ਅਸੀਂ ਗੱਡੀ 'ਚ ਤੇ ਆਪਾਂ ਚੱਲੇ ਆਂ ਮੇਲੇ। ਸਾਰੇ ਵੀਡੀਓ ਵਾਲੇ ਬੈਠੇ ਆ।
ਲੀਨ ਵੱਲ, ਲੀਨ ਵੱਲ ਮਾਰਿਓ ਕੈਮਰਾ। ਲੀਨ ਇੱਧਰ।
ਲੀਨ ਆ।
ਪਿੱਛੇ ਵੀ ਲੱਦੇ।
ਬਾਏ ਕਰ ਦੋ ਲੀਨਾ, ਬਾਏ ਕਰ ਦੋ।
ਲੀਨ ਨੇ ਵੀ ਸੂਟ ਪਾਇਆ, ਪਰ ਲੀਨ ਥੋੜੀ ਜਿਹੀ ਗੁੱਸੇ 'ਚ ਵਾ ਅੱਜ।
ਲੀਨ ਨੇ ਟੌਰ ਜੋ ਕੱਢਿਆ ਤਾਂ ਨੀ ਨਾ ਵਿਖਾਲਣ ਡਈ।
ਹੁਣ ਉੱਥੇ ਜਾ ਕੇ ਤੁਹਾਨੂੰ ਵਿਖਾਲਨੇ ਆ ਮੇਲਾ ਤੇ ਫਿਰ ਕੱਲ ਨੂੰ ਪਾ ਦਾਂਗੇ ਫਿਰ ਨੈਟ ਤੇ। ਚੱਲੀਏ ਜੀ?
ਚਲੋ ਜੀ।
ਕਰਨੀ ਗੱਲਬਾਤ ਹੋਰ ਕੋਈ?
ਨਹੀਂ, ਬਸ ਠੀਕ ਆ ਜੀ, ਬਾਕੀ ਤੁਹਾਨੂੰ ਦਿਖਾਲਦੇ ਆ ਉੱਥੇ ਜਾ ਕੇ ਨਾਲ ਦੀ ਨਾਲ ਮੇਲਾ। ਤੇ ਵਲੌਗ ਸਾਡੇ ਨਾਲ ਜੁੜੇ ਰਹੋ।
ਰਿਸ਼ਤੇਦਾਰਾਂ ਨੂੰ ਮਿਲਾਉਂਦੇ ਆ ਤੁਹਾਨੂੰ।
ਹਾਂਜੀ।
ਤੇ ਸਤਿ ਸ੍ਰੀ ਅਕਾਲ ਜੀ।
ਬਾਏ।
ਓਕੇ।
Okay, okay.
Gopi ਕਰ ਦੇ ਬਾਏ। ਗੋਪੀ ਢਿੱਲਾ ਜਿਹਾ ਕੋ, ਉੱਥੇ ਪਕੌੜੇ ਲੱਗਦਾ ਮਿਲਣੇ ਨਹੀਂ ਇਹਨੂੰ। ਲਓ ਜੀ, ਆਪਾਂ ਪਹੁੰਚ ਗਏ ਆਂ ਵੀ ਪਿੰਡ ਤੇ ਇੱਥੋਂ ਮੁੜਦੀ ਐ ਸੜਕ, ਨਾਲ ਹੀ ਛੱਪੜ ਆ, ਨਾਲ ਹੀ ਛੱਪੜ ਵਾ ਇੱਥੇ। ਤੇ ਆਹ ਆ ਗਿਆ ਵਾ ਜੀ ਪਿੰਡ
ਜੇ ਕੋਈ ਨਹਾ ਨੂਹ ਕੇ ਨਾ ਆਵੇ ਤੇ ਨਹਾ ਕੇ ਜਾ ਸਕਦਾ ਇੱਥੋਂ।
ਤੇ ਹੁਣ ਤੁਹਾਨੂੰ ਵਿਖਾਲਦੇ ਆ ਮੇਲਾ। ਆਹ ਵੇਖੋ ਜੀ। ਲੀਨ, ਕਿੱਥੇ ਆਈ ਆ?
ਲੀਨਾ, ਕਿੰਨਾ ਦਾ ਪਿੰਡ ਆ ਗਿਆ ਵਾ?
ਮਾਮੇ ਪਿੰਡ।
ਕਿੰਨਾ ਪਿੰਡ ਆਇਆ ਏ?
ਲੀਨ ਦਾ ਨਾਲੇ ਲੀਨ ਨਾਲੇ ਸੂਟ ਦੱਸ, ਤੇਰਾ ਸੂਟ ਦੇ ਕਮੈਂਟ ਆਉਣਗੇ ਵੀ ਕਿੱਦਾਂ ਦਾ ਲੱਗਾ ਭਲਾ।
ਮੇਲਾ ਤੇ ਆਇਆ ਵਾ।
ਇੱਧਰ ਨੂੰ ਕਰ।
ਇੱਧਰ ਨੂੰ ਕਰ, ਦਿਖਾਓ ਨਾ ਸਾਰਿਆਂ ਨੂੰ, ਫਿਰ ਸਾਰੇ ਦੱਸਣਗੇ ਵੀ ਲੀਨ ਦਾ ਸੂਟ ਸੋਹਣਾ ਐ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਲੀਨ ਨੇ ਚੁੰਨੀ ਲਈ ਨਹੀਂ ਲੀਨ? ਹੈ ਲੀਨ?
ਗਰਮੀ ਬੜੀ ਆ।
ਲਓ ਜੀ, ਆਪਾਂ ਪਹੁੰਚ ਚੱਲੇ ਆਂ ਘਰ। ਘਰ ਲੱਗੇ ਆਂ ਜੀ ਐਂਟਰੀ ਕਰਨ।
ਮੇਲੇ ਚੱਲੇ, ਚਲੋ, ਓ ਗਾੜੀ ਲਾ ਲਓ, ਅੱਜ ਗੱਡੀ ਫੇਰ ਕੋਈ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਕਵਲਜੀਤ ਕੌਰ ਨੂੰ। ਮੈਡਮ ਨੂੰ, ਬੱਚਿਆਂ ਦੀ ਟੀਚਰ ਨੂੰ ਮਿਲ ਲਓ ਤੁਸੀਂ ਸਾਰਿਆਂ ਤੋਂ।
ਸਾਰੇ ਆਉਂਦੇ ਨਾ ਵਿੱਚ। ਦੱਸੋ ਵਿਚਾਰ ਤੁਸੀਂ।
ਵਿਚਾਰ, ਅਸੀਂ ਚਾਹ ਪਾਣੀ ਪੀ ਲਿਆ ਹੁਣ ਭਰਾ, ਇੰਨੀਆਂ ਚੀਜ਼ਾਂ ਗਾੜੀ ਆ ਤੇ ਹੁਣ ਵਿਚਾਰ ਵੀ ਕੀ ਦੱਸੀਏ।
ਕਿੱਦਾਂ ਦੇ ਰਸਗੁੱਲੇ?
ਮੈਂ ਰੁਪਿੰਦਰ, ਬਰਗਰ ਤੇ ਸਾਨੂੰ ਮਿਲੇ ਨਹੀਂ।
ਆਹੋ।
ਹਾਂਜੀ, ਬਰਗਰ ਤੇ ਮਿਲੇ ਨਹੀਂ ਤੇ ਅਸੀਂ ਰਸਗੁੱਲੇ ਤੇ ਖਾਣੇ ਹੀ ਆ ਨਾ, ਰਸਗੁੱਲੇ ਬਰਫੀ ਤੇ ਹੁਣ ਅਸੀਂ ਖਾਣੀ ਆ।
ਹੁਣ ਅਸੀਂ ਇੱਥੋਂ ਜਾ ਕੇ ਚੱਲੇ ਮੇਲਾ ਵੇਖਣ, ਤੁਹਾਨੂੰ ਉੱਧਰ ਜਾ ਕੇ ਵੀ ਦਿਖਾਲਦੇ ਆ। ਕੀ?
ਇਹ ਅਜੇ ਅਸੀਂ ਬੈਠੇ ਆ ਰੁਪਿੰਦਰ ਦੇ ਘਰੇ, ਰੁਪਿੰਦਰ ਦੇ ਪੇਕਿਆਂ ਦੇ ਘਰ।
ਤੈਨੂੰ ਬਸ ਖਾਣ ਦੀ ਪਈ ਆ। ਹੈਂ? ਖਾਣ ਦਾ ਹੀ ਆ ਬਸ ਤੁਹਾਨੂੰ। ਉਹ ਗੱਲ ਹੋ ਗਈ ਨਾ ਵੀਡੀਓ ਵਾਲੀ ਵੀ ਖਾਣ ਦਾ ਹੀ ਆ।
ਨਹੀਂ, ਅੱਜ ਡੱਬੇ ਲਿਆਂਦੇ ਆ ਸਬਜ਼ੀ ਖਾਣ ਨੂੰ।
ਨਾ।
ਨਹੀਂ।
ਚੇਤਾ ਨਹੀਂ ਆਇਆ।
ਨਹੀਂ, ਪਿੰਦਰ ਨੇ ਲੈ ਕੇ ਤੇ ਆਉਣਾ ਸੀ, ਪਿੰਦਰ ਆਂਹਦੀ ਆਪਾਂ ਕਿਤੇ ਵੀ ਜਾਈਏ, ਡੱਬਾ ਜ਼ਰੂਰ ਗੱਡੀ 'ਚ ਰੱਖ।
ਚੇਤਾ ਹੀ ਨਹੀਂ ਆਇਆ ਮੇਰਾ, ਚੇਤਾ ਕਰਾਇਆ ਹੁਣ ਤੇ ਹੀ।
ਇੰਨੇ ਘਰ ਵਾ, ਇੱਥੋਂ ਸਾਨੂੰ ਡੱਬਾ ਨਾ ਮਿਲੂਗਾ ਸਬਜ਼ੀ ਪਾਉਣ ਦਾ। ਡੱਬਾ ਤੇ ਕੋਈ ਨਹੀਂ, ਕੋਈ ਨਾ, ਮਿਲ ਹੀ ਜਾਊ।
ਸਬਜ਼ੀ ਸਹੀ।
10 ਵਜੇ ਖਾਣੀ, ਉਦੋਂ ਤਾਂ ਲੈ ਗਈਆਂ।
ਨਹੀਂ, ਇਹ ਸਾਰੀ ਖਰਾਬ ਹੋ ਗਈ, ਉਹਨੇ ਗੜਕਾ ਵੀ ਲਵਾਇਆ ਤੇ ਧੁੱਪਾਂ ਵੀ ਪਤਾ ਨਹੀਂ ਕੀ।
ਤਿੰਨ ਚਾਰ ਲੈ ਕੇ ਆਈ ਆ।
ਹਾਏ, ਤੇ ਇਹਦੀ ਸਕੂਟਰੀ ਦੀ ਚੋਰੀ ਕਰੀਏ ਤੇ ਉੱਥੋਂ ਡੱਬੇ ਕੱਢੀਏ।
ਕਵਲੀ ਦੀ।
ਇਹਦੀ ਮੈਂ ਮੇਰੇ ਵਾਲੇ ਵੀ ਜਿੱਦਾਂ।
ਚੱਲੀਏ ਫਿਰ?
ਆ ਚਲੋ ਫਿਰ, 12 ਤੇ ਵੱਜ ਗਏ।
ਚਲੋ ਜੀ, ਜਾ ਕੇ ਵਿਖਾਲਦੇ ਆ ਤੁਹਾਨੂੰ ਮੇਲਾ।
ਮੇਲਾ ਵੇਖਣ ਚੱਲ।
ਲਓ ਜੀ, ਸਾਰੇ ਜਣੇ ਚੱਲੇ ਆ ਮੇਲੇ। ਵੇਖੋ ਸੰਗਤ, ਇਹ ਸਭ ਨਾਨਕਾ ਮੇਲ ਜਿਹੜਾ ਇਕੱਠਾ ਹੋਇਆ ਅੱਜ। ਹੈਂ ਗੁਰਲਾਲ?
ਹੈਲੋ, ਸਤਿ ਸ਼੍ਰੀ ਅਕਾਲ।
ਇਹ ਸਾਰੇ ਜਣੇ ਜਾਣ ਡੇ ਆ, ਵੇਖੋ।
ਹੱਥ ਫੜ ਲਾ, ਗਵਾਚ ਚੱਲੀ ਆ ਮੇਲਾ ਤੇ ਜੇ ਆਉਣਾ ਸੀ, ਹੱਥ ਫੜ ਲਾ। ਹਾਂਜੀ ਭੈਣ ਜੀ।
ਦੱਸੋ ਜੀ, ਮੇਲਾ ਵੇਖਣ ਆਏ ਆ।
ਮੇਲਾ ਵੇਖਣ ਆਏ ਆ। ਮੇਰੇ ਮਾਸੀ ਜੀ ਆ, ਆਹ ਮਾਸੀ ਦੇ ਬੇਟੀ ਜੀ ਆ, ਉਹ ਭਾਬੀ ਜੀ ਸਾਡੇ ਮਾਸੀ ਜੀ ਦੀ ਨੂੰਹ। ਉਧਰ ਸਾਡੀਆਂ ਭਾਬੀਆਂ ਬੈਠੀਆਂ ਵਾ।
ਬੋਲੋ ਕੁਛ।
ਮੈਂ ਕਿਹਾ ਭਾਬੀ ਆ।
ਲੈ, ਭਾਬੀ ਸੰਗ ਹੀ ਗਈ ਆ ਤੇ।
ਸੰਗ ਜ਼ਿਆਦਾ
ਉਧਰ ਸਾਡੇ ਮੰਮੀ ਬੈਠੇ ਆ। ਤੇ ਅਸੀਂ ਸਾਰੇ ਜਣੇ ਹੁਣ ਮੇਲੇ ਤੇ ਹੋਏ ਆ ਇਕੱਠੇ, ਸਾਰੇ ਰਿਸ਼ਤੇਦਾਰ ਆਏ ਨੇ।
ਭੈਣ ਭਰਾਵਾਂ ਨੂੰ ਵੇਟ ਕਰੀਦਾ ਇਸੇ।
ਮੈਂ ਤੇ ਅੱਗੇ ਇੱਥੇ ਸੰਗਤ ਵਿੱਚ ਆਉਣੀ ਆ ਦੀਦੀ ਇੱਕ, ਤੇ ਉਹ ਵੀ ਕਹਿਣ ਡਏ ਸੀ। ਆਂਦੀ ਜੀ ਕਈਆਂ ਜੀਆਂ ਨੂੰ ਮਿਲ ਲਈਦਾ ਵਾ। ਹਾਂਜੀ।
ਇਹ ਵੀਰ ਪਰਸੋਂ ਵੀ ਆਈ ਆ, ਕਹਿੰਦਾ ਤੁਸੀਂ ਆਇਓ ਜ਼ਰੂਰ, ਨਾਲੇ ਭੈਣ ਭਰਾਵਾਂ ਨੂੰ ਮਿਲ ਲਈਦਾ ਆ।
ਹਾਂਜੀ। ਕੱਲ੍ਹ ਭੂਆ ਰਾਤ ਨੂੰ ਛੱਡ ਕੇ ਆਏ ਆ। ਗਰਮੀ ਬੜੀ ਆ ਨਾ, ਕੀ ਕਰਨੀ, ਉੱਥੇ ਵੀ ਬੈਠਾ ਨਹੀਂ ਜਾਣਾ। ਬੰਦ ਹੋ ਗਈ ਹੈ, ਘੰਟੇ ਫੇਰ ਬੰਦ ਹੋ ਗਈ।
ਗਰਮੀ ਬੜੀ ਆ, ਮੇਲਾ ਵੇਖਣਾ।
ਆਹ ਵਾ ਜੀ ਸਾਡੀ ਸਿਸਟਰ ਇੱਕ ਜਿਹੜੀ ਮੇਰੇ ਤੋਂ ਛੋਟੀ ਆ, ਉਹ ਤੋਂ ਛੋਟੀ ਇਹ ਆ ਤੇ ਇੱਕ ਮੇਰੀ ਭੈਣ ਬਾਹਰ ਆ ਕੈਨੇਡਾ ਵਿੱਚ। ਹਾਂਜੀ, ਚਾਰ ਭੈਣਾਂ ਆ। ਇਹ ਸਾਡੀ ਮਾਸੀ ਜੀ ਦੀ ਬੇਟੀ ਆ। ਇਹ ਮਾਸੀ ਜੀ, ਤੁਹਾਨੂੰ ਬਹੁਤੀਆਂ ਬਹੁਤੀਆਂ। ਚਲੋ, ਬਹੁਤ ਸੋਹਣਾ। ਹਾਂਜੀ।
ਲਓ ਜੀ, ਇੱਧਰ ਜਲੇਬਾਂ ਦਾ ਪ੍ਰਸ਼ਾਦ ਆ ਤੇ ਲੰਗਰ ਵਿੱਚ ਵਰਤਾਏ ਜਾਂਦੇ ਆ ਬਾਹਰ। ਠੀਕ ਹੈ ਜੀ, ਦੱਸੋ ਕੋ ਭੈਣ ਜੀ।
ਹਾਂਜੀ, ਹਾਂਜੀ, ਖਾ ਲਓ।
ਬਾਬਾ ਜੀ ਦੇ ਚਲੇ ਕਿ ਹੁਣ ਸ਼ਾਮ ਤੱਕ ਲੰਗਰ ਦੀ ਜਿਹੜੀ ਸੇਵਾ ਉਹ ਚੱਲਦੀ ਰਹਿਣੀ ਆ, ਤੇ ਜਿੰਨੇ ਕਿਸੇ ਨੇ ਖਾਣੇ ਆ ਤੇ ਆ ਜਾਓ।
ਉਹ ਜੈਦੇ ਹੋ ਗਏ, ਸੁੱਟ ਕੇ ਆਇਆ ਵਾ।
ਜੈਦੇ ਓ ਬਾਏ ਕਰ ਦੋ, ਬਾਏ ਸਾਰਿਆਂ ਨੂੰ। ਬਾਏ ਬਾਏ ਸਾਰਿਆਂ ਨੂੰ। ਕਹੋ ਕੀ ਹਾਲ ਚਾਲ ਆ?
ਹਰਲੀਨ ਨੂੰ ਟੱਕਰ ਗਈ ਇੱਕ ਨਿੱਕੀ ਜਿਹੀ ਕੁੜੀ ਤੇ ਬਸ ਉਹਦੇ ਦੁਆਲੇ ਹੋਈ ਆ।
ਉਹਨੂੰ ਵਿਚਾਰੀ ਨੂੰ ਪਹਿਲਾਂ ਠਾ ਲਿਆ।
ਲੀਨ ਮੁੱਚੀ ਕਰਦੇ ਨੇ। ਓਦਾਂ ਨਿਆਣਿਆਂ ਨੂੰ ਕੁੱਟਦੀ ਆ ਤੇ ਅੱਜ ਪਤਾ ਨਹੀਂ ਕਿੱਥੋਂ ਰਹਿਮ ਆਉਣ ਡਿਆ ਇੱਥੇ।
ਸੋਹਣੀ ਲੱਗਣ ਡਈ ਆ ਨਾ ਗੋਲੂ ਮੋਲੂ ਜਿਹੀ।
ਆਹੋ। ਉਹ ਸੁੱਤੀ ਵਿਚਾਰੀ ਤੇ ਠਾਲ ਹੀ ਛੱਡਿਆ। ਹੈ ਨਹੀਂ ਨਾ।
ਉੱਠ ਕੇ ਰੋਈ ਨਹੀਂ ਵੇਲਾ ਮਾਸਾ ਵੀ।
ਨਾ, ਉਹਨੂੰ ਨਾ ਹਲਾ ਬਹੁਤਾ। ਮੇਲਾ ਤੇ ਮੁੱਕਣ ਤੇ ਆ ਗਿਆ ਵਾ ਤੇ ਹੁਣ ਲੱਗੇ ਆ ਖਰੀਦਦਾਰੀ ਕਰਨ, ਉਹ ਤੁਹਾਨੂੰ ਦੱਸਦੇ ਆ। ਕੀ ਲੈਣਾ ਵਾ?
ਨਹੀਂ, ਨਹੀਂ।
ਕਿਹੜਾ ਲੈਣਾ ਨਹੀਂ?
ਅਰੇ ਪਸਾਰਾ ਪਹਿਲਾਂ।
ਮੇਲਾ ਮੇਲਾ ਲਾਇਆ ਇਹਨੇ, ਮੇਲਾ ਮੇਲਾ ਵੇਖਣਾ, ਮੇਲਾ ਵੇਖਣਾ। ਪੂਰੇ 12,000 ਚ ਮੇਲਾ ਪਿਆ ਵਾ। ਆਹ ਵੇਖੋ ਸਮਾਨ।
ਲਾਗੇ ਹੋ ਕੇ ਬਹਿਣਾ, ਲਾਗੇ ਹੋ ਕੇ, ਪਰੇ ਹੋ।
ਲਾਗੇ ਹੋ ਜਾ ਵੀਰ ਦੇ, ਵੀਰ ਦੇ ਲਾਗੇ ਹੋ।
ਇੱਥੇ ਬਹਿ, ਇੱਥੇ ਬਹਿ।
ਆ ਵਾਲੀ ਫੜ।
ਇੱਕ ਮਿੰਟ।
ਏਦਾਂ।
ਰੁਕ ਜਾ। ਇੱਥੇ ਰੱਖ। ਆਹ ਮਿੱਠਾ ਕੱਢੋ ਦੇ।
ਦਾਦੀ ਫੜਿਓ ਪਾਪਾ।
ਚੱਲ ਮੈਂ ਫੋਟੋ।
ਲੈ ਗੁੱਲਾ ਨੂੰ ਫੋਟੋ।
ਉਹ ਨਹੀਂ।
ਚੱਲ।
ਚੈਨ ਜੀ।
ਉਹ ਖਾ।
ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼ ਹੁਣ।
ਹੱਥ, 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 ਹੱਥ।